ਦੋਸਤੋ, ਤੁਹਾਡੇ ਨਾਲ ਦੋ ਕਲਿੱਪਾਂ ਸਾਂਝੀਆਂ ਕਰ ਰਹੇ ਹਾਂ। ਕਿਸੇ ਨੂੰ ਪੂਰੀ ਗੱਲਬਾਤ ਦਾ ਪਤਾ, ਜਿੰਨੇ ਵੀ ਡੌਗ ਲਵਰ ਨੇ ਜਾਂ ਡੌਗ ਰੱਖਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਇਹਨਾਂ 'ਚ ਕੀ ਸੱਚਾਈ ਹੈ, ਕੀ ਕਹਾਣੀਆਂ ਹੈ। ਪਲੀਜ਼ ਕਮੈਂਟ ਜ਼ਰੂਰ ਕਰਿਓ।
ਜੀ ਆ ਦੇਖ ਸਕਦੇ ਹੋ ਜੀ, ਇੱਕ ਜੋ ਮਨੀ ਸਿੰਘ ਨਾਂ ਦਾ ਵਿਅਕਤੀ ਹੈ, ਆਪਣੇ ਆਪ ਨੂੰ PFA ਦਾ ਮੈਂਬਰ ਕਹਿ ਰਿਹਾ, ਜਿਹਦਾ ਕਦੇ ਫੋਨ ਨੰਬਰ ਨਹੀਂ ਚੱਲਦਾ, ਕਦੇ ਕੋਈ ਐਨੀਮਲ ਹੈਲਪ ਲਈ ਨਹੀਂ ਖੜਦੇ। ਆਹ ਦੇਖ ਲਓ ਜੀ, ਮਨੀ ਸਿੰਘ ਦੇ ਉੱਤੇ, ਮਨੀ ਸਿੰਘ ਸਾਹਿਬ ਦੇਖ ਰਹੇ ਹੋ, ਸਨ ਆਫ ਜੋਗਿੰਦਰਪਾਲ ਸਿੰਘ, ਠੀਕ ਹੈ ਜੀ, ਹਾਊਸ ਨੰਬਰ 381, ਕੂਚਾ ਹਰਨਾਮਦਾਸ। ਆ ਨਾਨ ਬੇਲੇਬਲ ਅਫੈਂਸ ਆ ਜੀ ਇਸ ਬੰਦੇ ਦੇ ਉੱਤੇ।
ਮੱਝਾਂ ਇਹਨੇ ਆਪ ਮਾਰੀਆਂ ਪਾਣੀ ਵਾਲੇ ਟੀਕੇ ਲਾ ਕੇ।
ਤਿੰਨ ਮੱਝਾਂ ਮਾਰੀਆਂ ਨੇ।
ਕੁੱਤੇ ਮਾਰੇ ਨੇ।
ਔਰ ਮੈਂ ਜਿਹੜੇ ਜਾਨਵਰ ਰੈਸਕਿਊ ਕੀਤੇ ਆ, 10,000 ਤੋਂ ਪਲੱਸ ਮੈਂ ਰੈਸਕਿਊ ਕਰ ਚੁੱਕਾ। ਮੇਰੇ ਕੋਲ ਸਾਰੇ ਫੋਟੋ ਵੀਡੀਓ ਪ੍ਰੂਫ ਪਏ ਆ।
ਪਰਚਾ ਹੋਰ ਦਿਖਾ ਦਿਓ ਵੀਰੇ।
ਕੱਢਿਓ, ਦੂਸਰਾ ਪਰਚਾ ਕਿੱਥੇ ਆ?
ਕੱਢੋ ਜੀ ਦੂਜਾ ਪਰਚਾ।
ਸੋ ਦੋਸਤੋ, ਸਾਰਾ ਕੁਝ ਤੁਸੀਂ ਦੇਖਦੇ ਹੋ, ਤੁਸੀਂ ਆਪ ਚੂਜ਼ ਕਰਨਾ ਕਿ ਕਿਹੜਾ ਐਨੀਮਲ ਲਵਰ ਸੱਚਾ ਹੈ, ਕਿਹੜੀ ਐਨਜੀਓ ਸਹੀ ਕੰਮ ਕਰ ਰਹੀ ਹੈ, ਚਾਹੇ ਉਹ ਰਜਿਸਟਰਡ ਹੈ ਜਾਂ ਨਹੀਂ ਹੈ। ਤੁਸੀਂ ਕਲੀਅਰ ਗੱਲ ਕਰਨੀ ਹੈ।
ਨਹੀਂ ਵੀਰੇ, ਕੋਈ ਨਹੀਂ ਹੈਗਾ ਬੱਚਿਆਂ ਨਾਲ।
ਆ ਲਓ ਜੀ, ਮਨੀ ਸਿੰਘ ਸਨ of Joginderpal Singh.
ਬਾਹਰ ਪਿਆ ਆ। ਬਹੁਤ ਔਖਾ ਹੋਇਆ।
ਇਹਦੇ ਤੇ ਕੀ ਧਾਰਾ ਲੱਗੀ ਹੋਈ ਹੈ ਦੂਸਰੇ ਪਰਚੇ ਦੇ? ਹਾਂਜੀ।
ਪਰਚੇ ਤੇ ਇਹਨੇ ਪਾਣੀ ਵਾਲੇ ਟੀਕੇ ਲਾ ਕੇ ਕੁੱਤੇ ਮਾਰੇ।
ਪਾਣੀ ਵਾਲੇ ਕੁੱਤੇ ਲਾ ਕੇ ਟੀਕੇ ਮਾਰੇ ਆ। ਔਰ ਇਹਦੇ ਕਿਸੇ ਫਰੈਂਡ ਨੇ ਇਹਨੂੰ ਬਰੀਡ ਡੌਗ ਅਡਾਪਟ ਕਰਨ ਲਈ ਦਿੱਤੀ ਸੀ ਔਰ ਇਹਨੇ ਅੱਗੇ ਵੇਚੀ ਆ। ਸਾਡੇ ਕੋਲ ਸਾਰੇ ਫੋਟੋ ਵੀਡੀਓ ਪ੍ਰੂਫ ਨੇ ਔਰ ਅਸੀਂ ਬੰਦੇ ਨੂੰ ਚੰਗੀ ਤਰ੍ਹਾਂ ਇਸ ਵਾਰੀ ਇਹਦੀ ਪ੍ਰਧਾਨਗੀ ਕੱਢ ਕੇ ਹਟਾਂਗੇ ਅਸੀਂ। ਇਹਦੇ ਵਿੱਚ ਕੋਈ ਚੈਲੰਜ ਵਾਲੀ ਗੱਲ ਨਹੀਂ ਹੈ। ਜਿਹੜਾ ਬੰਦਾ ਖੜੇਗਾ ਮਾਰਕੀਟ 'ਚ, ਸੇਵਾ ਕਰੇਗਾ, ਉਹੀ ਖੜੇਗਾ ਤੇ ਜਿਹੜੇ ਫੇਕ ਐਨਜੀਓ ਵਾਲੇ ਨੇ, ਉਹ ਅਸੀਂ ਨਹੀਂ ਖੜਨ ਦਿੱਤੇ ਜਾਣਗੇ।
ਕੀ ਨਾਮ ਹੈ?
ਮੇਰਾ
ਜੀ ਸਾਰਿਆਂ ਨੂੰ। ਜਿਵੇਂ ਕਿ ਸਾਰਿਆਂ ਨੇ ਦੇਖਿਆ, ਇੱਕ ਨਾ ਕੀ ਕਹਿੰਦੇ ਨੇ, ਉਹ ਚੱਲ ਰਹੀ ਸੀਗੀ ਵੀਡੀਓ। ਵੀਡੀਓ ਦੇ ਵਿੱਚ ਇੱਕ ਬੰਦਾ ਬੜਾ ਰੋ ਰੋ ਕੇ ਇਮੋਸ਼ਨਲੀ ਬਲੈਕਮੇਲ ਕਰ ਰਿਹਾ ਨਾ, ਮੇਰੇ ਡੋਗ ਮਰ ਗਏ। ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਬੰਦਾ ਕਿੰਨਾ ਕੁ ਗੇਰ ਸਕਦਾ। ਦੇਖੋ, ਉਹ ਬੰਦੇ ਨੇ ਸਿੰਪਥੀ ਲੈਣ ਲਈ, ਪੈਸੇ ਇਕੱਠੇ ਕਰਨ ਲਈ ਕੀ ਕੁਛ ਨਹੀਂ ਕੀਤਾ। ਜਦੋਂ ਉਹਦੀ ਉਹ ਵੀਡੀਓ ਵਾਇਰਲ ਹੋਈ, ਨਾਲ ਹੀ ਇੱਕ ਕਿਸੇ ਕੋਈ ਲੇਡੀ ਨੇ ਉਹ 5000 50,000 ਰੁਪਈਆ ਉਹਨੂੰ ਦੇ ਦਿੱਤਾ ਹਨਾ। ਤੇ ਉਸ ਤੋਂ ਬਾਅਦ ਹੋਰ ਕਈ ਉਹਨੂੰ ਫੰਡਿੰਗ ਆਉਣ ਲੱਗ ਗਈ। ਤੇ ਜਦੋਂ ਸਾਡੇ ਕੋਲ ਵੀਡੀਓ ਆਈ ਸੀ ਨਾ, ਮਤਲਬ ਮੈਨੂੰ ਪਤਾ ਲੱਗਿਆ ਜਿਸ ਦਿਨ ਅੱਗ ਲੱਗੀ ਹੈ ਸ਼ੈਲਟਰ, ਮੈਂ ਉਸੇ ਦਿਨ ਪਹੁੰਚ ਗਿਆ ਸੀ। ਜਦੋਂ ਮੌਕੇ ਤੇ ਪਹੁੰਚੇ, ਅਸੀਂ ਦੇਖਿਆ ਵੀ ਉਹ ਕੁੱਤੇ ਨਾ ਸੰਗਲੀਆਂ ਨਾਲ ਬੰਨ੍ਹ ਕੇ ਪਿੰਜਰਿਆਂ ਦੇ ਵਿੱਚ, ਐਡੇ ਐਡੇ ਪਿੰਜਰਿਆਂ ਦੇ ਵਿੱਚ ਬੰਨ੍ਹੇ ਹੋਏ ਪਿਟਬੁਲ ਡੋਗ ਹਨਾ, ਵਿਚਾਰੇ ਉੱਥੋਂ ਨਿਕਲ ਹੀ ਨਹੀਂ ਸਕਦੇ, ਐਡੀ ਬੇਰਹਿਮੀ ਦੇ ਨਾਲ ਬੰਨ੍ਹੇ ਹੋਏ। ਉਹ ਪੁਲਿਸ ਨੇ ਤੇ ਤਫਤੀਸ਼ ਕੀਤੀ। ਬੰਦਾ ਕਹਿ ਰਿਹਾ ਸੀ ਕਿਸੇ ਨੇ ਅੱਗ ਲਾਈ, ਕਿਸੇ ਨੇ ਅੱਗ ਲਾਈ ਹਨਾ। ਪਹਿਲਾਂ ਮੈਨੂੰ ਵੀ ਲੱਗਿਆ ਸ਼ਾਇਦ ਕਿਸੇ ਨੇ ਨਾ ਲਾਈ ਹੋਵੇ। ਪੁਲਿਸ ਨੂੰ ਅਸੀਂ ਦਰਖਾਸਤ ਦਿੱਤੀ। ਡੇਹਲੋਂ ਥਾਣੇ ਦਾ ਆਈਓ ਨੇ ਆ ਕੇ ਸਾਰੀ ਇਨਵੈਸਟੀਗੇਸ਼ਨ ਕੀਤੀ। ਜਦੋਂ ਇਨਵੈਸਟੀਗੇਸ਼ਨ ਕੀਤੀ ਤੇ ਪਤਾ ਲੱਗਿਆ ਇੱਕ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਹੈ ਹਨਾ, ਜੋ ਪੁਲਿਸ ਦਾ ਕਹਿਣਾ ਹੈ। ਤੇ ਪੁਲਿਸ ਨੇ ਸਾਡੇ ਬਿਆਨਾਂ ਦੇ ਆਧਾਰ ਤੇ FIR register ਕੀਤੀ ਹੈ। ਉਹ ਗੁਰਜੰਟ ਸਿੰਘ ਨਾਮਕ ਬੰਦਾ ਜਿਹੜਾ ਕਿੰਨੀਆਂ ਇਲੀਗਲ ਚੀਜ਼ਾਂ ਕਰਦਾ ਸੀ, ਹੁਣ ਸਾਡੇ ਉਹ ਰੱਖਦਾ ਸੀ। ਉਹ ਜਿਹੜੇ ਕਈ ਡੋਗ ਫਾਈਟ ਦੇ ਵਿੱਚ ਇਸਤੇਮਾਲ ਹੁੰਦੇ ਨੇ ਡੋਗ, ਉਹ ਉਹਨਾਂ ਨੂੰ ਸਪਲਾਈ ਕਰਦਾ ਸੀ। ਮੈਨੂੰ ਸੁਣਨ ਚ ਆਇਆ ਇੱਕ ਇੱਕ ਕੁੱਤਾ 50-50 ਹਜ਼ਾਰ, ਲੱਖ ਲੱਖ ਰੁਪਏ ਦਾ ਦਿੱਤਾ ਜਾਂਦਾ ਸੀ। ਕਿੱਡੀ ਗਲਤ ਗੱਲ।